ਪੀ ਕਾਟੀ ਗੱਲ ਸੁਣ ਲਾਗੇ ਮੈਂ ਨੇਮ ਕਰਕੇ ਕਹਿੰਦਾ ਕਿ ਕਾਂਗਰਸ ਬਾਜੂਗ ਮੈਂਬਰ ਨੂੰ ਬਾਹਰ ਜਾਣਾ ਪਏਗਾ ਦੇ ਖਿਲਾਫ ਆਏ ਜਾਂ ਨਰੇਗਾ ਦੇ ਹੱਕੀ ਸਾਹਿਬ ਇਹ ਕਾਂਗਰਸ ਨਰੇਗਾ ਦੇ ਹੱਕ ਵਿੱਚ ਹੈ ਇਹ ਜੱਕ ਚ ਹੈ ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ ਕਿਉਂਕਿ ਜਦੋਂ ਮੈਂ ਬੋਲੂਗਾ ਇਹਨਾਂ ਦੇ ਭੇਟ ਖੋਲਣਗੇ ਭੇਟ ਖੋਲਣਗੇ ਮੈਂ ਵਾਚ ਐਡਵਾਰਡ ਨੂੰ ਇਹ ਰੌਲਾ ਪਾਉਂਦੇ ਆ ਹੋਰ ਕੋਈ ਤਰਕ ਨਹੀਂ ਕੋਈ ਤੱਤ ਨਹੀਂ ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ ਆ ਗਰੀਬ ਲੋਕਾਂ ਵੱਲੋਂ ਬੋਲਣਾ ਉਹਨੂੰ ਡਿਸਟਰਬ ਕਰਨਾ ਕਿਉਂਕਿ ਮੈਂ ਕਰਦਾ ਮੈਂ ਕਰਦਾ ਸੋਨੇ ਦੇ ਬਿਸਕਟਾਂ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੇ ਮੈਂ ਕਰਦਾ ਇਹਨਾਂ ਦੀ ਰਜਵਾੜਾ ਸ਼ਾਹੀ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੀ ਜੋ ਇਹ ਸੋਚ ਹੈ ਦਲਤਾਂ ਗਰੀਬਾਂ ਬਾਰੇ ਇਹਨਾਂ ਨੇ ਪ੍ਰਧਾਨ ਨੇ ਕੀ ਕਿਹਾ ਜੀ ਤਰਨ ਤਨ ਮੈਂ ਉਹਨਾਂ ਦੀਆਂ ਗੱਲਾਂ ਕਰਦੀਆਂ ਫਿਰ ਇਸ ਕਰਕੇ ਇਹ ਹੁਣ ਬਹਾਨਾ ਲੱਗਦੇ ਆ ਆ ਸਾਰੇ ਇਕੱਠੇ ਹੋ ਗਏ ਇੱਧਰ ਦੀ ਲੰਗ ਜਾਣਗੇ ਹੁਣ ਚਲੋ ਜਾਓ ਫਿਰ ਜੇ ਜਾਣਾ ਤੁਸੀਂ ਸਾਨੂੰ ਬੋਲ ਲੈਣ ਦਿਓ ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਤੇ ਕਿਰਪਾ ਕਰਕੇ ਤੁਸੀਂ ਰਜਵਾੜੇ ਹੋ ਥੋੜੇ ਹੱਥ ਥੋੜੇ ਏਜੰਡੇ ਤੇ ਗਰੀਬ ਨਹੀਂ ਹੈਗੇ ਤੁਹਾਡੇ ਮੈਨੀਫੈਸਟੋ 'ਚ ਗਰੀਬ ਨਹੀਂ ਹੈਗੇ ਤੁਸੀਂ ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਬਿਠਾਓਗੇ ਜਾਂ ਤੁਸੀਂ ਕਹਿੰਦੇ ਹੋ ਇਹ ਆਹੀ ਕਹਿੰਦੇ ਆ ਜਿਹੜੇ ਖੜੇ ਐ ਇਹ ਕਹਿੰਦੇ ਜੇ ਡਰ ਵੀ ਘੋੜਿਆਂ ਦੀ ਰੇਸ ਦੇ ਵਿੱਚ ਖੱੱਚਰ ਜਾਂ ਤੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ ਇਹ ਅੱਜ ਇਹ ਅੱਜ ਡਿਸਟਰਬ ਕਰ ਰਹੇ ਨੇ ਬਸ ਹੋਰ ਕੋਈ ਕੰਮ ਨਹੀਂ ਮੁੱਖ ਮੰਤਰੀ ਦਾ ਭਾਸ਼ਣ ਡਿਸਟਰਬ ਕਰ ਦੋ ਉਹ ਮੈਨੂੰ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ ਮੈਂ ਮੈਂ ਥੋੜੇ ਵਰਗਾ ਨਹੀਂ ਆਗਾ ਕਿ ਅਸੀਂ ਪੜ ਕੇ ਕੌਨਮੈਂਟਾ ਚ ਆ ਗਏ ਤੇ ਆ ਕੇ ਆਉਣ ਸਰ ਬਾਪੂਆਂ ਦੀਆਂ ਕਮਾਈਆਂ ਤੇ ਬਹਿ ਗਿਆ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਮੇਰੇ ਪਿਤਾ ਜੀ ਆਇਆ ਹੈ ਉਹ ਸਾਡੇ ਵਾਲੇ ਪਿਤਾ ਜੀ ਅਸੀਂ ਵੀ ਅਸੀਂ ਵੀ ਪਿਓਾਂ ਦੇ ਪੁੱਤੀਆਂ ਹਾਂ ਹਾਂ ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ ਐਤ ਕਿ ਜਿੰਨੇ ਹੈਗੇ ਉਹ ਅਗਲੀ ਵਾਰ ਉਹਨੇ ਵੀ ਨਹੀਂ ਆਉਣੇ ਜੇ ਤੁਸੀਂ ਜਿਹਰ ਸਾਹਮਣੇ ਤੁਸੀਂ ਚੱਲ ਰਹੇ ਹੋ ਉਹ ਤੁਸੀਂ ਆਪ ਬੋਲ ਕੇ ਹੁੰਦੀ ਜੀ ਨਿਕਲਣ ਚਲੋ ਇੱਥੇ ਬੈਠੋ ਸਾਹਮਣੇ ਬੈਠੋ ਬੈਠੋ ਇੱਥੇ सुन के जायो नहीं तो नहीं तो कांग्रेस कांग्रेस की जवाब दोगे शाम कि अभी नरेगा चो बाइकाट करे नरेगा के हक चो नरेगा लड़ाई मोदी लड़ी सानू तो कहने चलो दिल्ली चलीए तो इतने बैठो बना इतने बैठो दिल्ली चलीए हाँ दिल्ली चलो दिल्ली चलिए अभी थोड़े चलेंगे हाजी फर्क नहीं चलोगे

ਉਹਨੇ ਉਹਨੇ ਬੱਸ ਸਾਰੀਆਂ ਗੱਲਾਂ ਸੁਣਾ ਗਏ ਹੀਲ ਹੈਵ ਟੂ ਗੈਟ ਆਊਟ ਸੈਸ਼ਨ ਨਹੀਂ ਰੱਖਦੇ ਰਾਮਦਾਸ ਜੀ ਕਿਹਾ ਆ ਚਾਰ ਘੰਟੇ ਇੰਜ ਬੈਠ ਨਹੀਂ ਸਕਦੇ ਸੈਸ਼ਨ ਲੰਬਾ ਕਰੋ ਸੈਸ਼ਨ ਲੰਬਾ ਕਰਕੇ ਕੀ ਕਰੂੰਗਾ ਚਾਰ ਘੰਟੇ ਸੈਸ਼ਨ ਦਾ ਬੈਠ ਨਹੀਂ ਸਕਦੇ ਬੈਠੋ ਤੇ ਆਰਾਮ ਨਾਲ ਬੈਠੇ ਤੁਸੀਂ ਵੀ ਇੰਨੀ ਠੀਕ ਆਉਨੇ ਹੋ ਹਾਂ ਬੈਠੋ ਤੇ ਵੜਾਓ ਇਹਨਾਂ ਨੂੰ ਮੈਂ ਇਹ ਬੈਠੋ ਜੀ ਸਾਰੇ ਮਾਲਯੋ ਮੈਂਬਰ ਆਪਣੀ ਜਗ੍ਹਾ ਤੇ ਬੈਠਣ ਖੈਰਾ ਸਾਹਿਬ ਨੂੰ ਬਾਹਰ ਛੱਡਿਆ ਛੱਡਿਆ ਉਹ ਮਾਨ ਸਨਮਾਨ ਸਾਹਿਬ ਸოფਪਾਲ ਸਿੰਘ ਇਹਨਾਂ ਨੂੰ ਮਾਨ ਸਨਮਾਨ ਨਾਲ ਬਾਹਰ ਖੱਡਿਓ ਜੀ ਹੀ ਇਜ਼ ਨਾਟ ਅਲੌਡ ਹੇਅਰ ਲੈ ਜਾਓ ਜੀ ਨਹੀਂ ਤੁਹਾਡੀ ਮੈਂ ਗੱਲ ਸੁਣੂਗਾ ਤੁਹਾਡੀ ਗੱਲ ਸੁਣਾਗੇ ਗੱਲ ਹੀ ਕਰਦੇ ਆ ਤੁਹਾਡੀ ਗੱਲ ਸੁਣਾਗੇ ਬਿਲਕੁਲ ਕਰਦੇ ਆ ਤੁਹਾਡੀ ਮੈਂ ਗੱਲ ਸੁਣਾਗਾ ਆਜੋ ਪਿੱਛਾ ਤੁਹਾਡੀ ਗੱਲ ਸੁਣਾ ਕੇ ਬਿਲਕੁਲ ਤੁਸੀਂ 4 ਘੰਟਿਆਂ ਦਾ ਸੈਸ਼ਨ ਚ ਟਿਕ ਕੇ ਚਲੋ 2 ਮਿੰਟ ਗੱਲ ਕਰਨ ਦੇ ਆ ਚਲੋ ਗੱਲ ਕਰਾਂਗੇ ਚਲੋ 60 ਦਿਨ ਦਾ ਚਲਾਓ 4 ਘੰਟਿਆਂ ਵਾਲੇ ਦਾ ਸਹਿਯੋਗ ਨਹੀਂ ਦਿੰਦੇ ਔਰ ਅੱਜ ਤਾਂ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਆਇਆਗਾ ਉਹ ਮੁੱਦਾ ਭਾਜਪਾ ਦੇ ਖਿਲਾਫ ਹੈ ਉਹ ਮੁੱਦਾ ਦ ਸੈਂਟਰ ਸਰਕਾਰ ਦੇ ਖਿਲਾਫ ਹੈ ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ ਤੁਸੀਂ ਰਲੇ ਹੋਏ ਹੋ ਇਹ ਰਲੇ ਹੋਏ ਨੇ ਭਾਜਪਾ ਨੇ ਰਲੇ ਹੋਏ ਨੇ ਇਹ ਇਹ ਵੀ ਨਾ ਰਲੇ ਹੋਏ ਨੇ ਇਹ ਭਾਜਪਾ ਨੇ ਰਲੇ ਹੋਏ ਨੇ ਬਰਨਾਲੇ ਵਾਲੋ ਨਮੀ ਹਾਂ ਬਸ ਆਹੀ ਕੋਈ ਹੁਣ ਇਹਨਾਂ ਨੂੰ ਕਿਸੇ ਗਰੀਬ ਦੀ ਚਿੰਤਾ ਨਹੀਂ ਇਸ ਵਕਤ ਹਜ਼ਾਰਾਂ ਇਸ ਵਕਤ ਹਜ਼ਾਰਾਂ ਲੋਕ ਦਿਹਾੜੀਦਾਰ ਦੇਖ ਰਹੇ ਹੋਣਗੇ ਇਹ ਅੱਜ ਕੀ ਹੋ ਰਿਹਾ ਆਹ ਦਿਖਾ ਦਿਓ ਜੀ ਕੀ ਹੋ ਰਿਹਾ ਆ ਕਾਂਗਰਸ ਦਾ ਚਿਹਰਾ ਸਾਹਮਣੇ ਆ ਗਿਆ ਅਕਾਲੀਆਂ ਤਾਂ ਪਹਿਲੀ ਆਏ ਸੀ ਬੀਜੇਪੀ ਤਾਂ ਪਹਿਲੀ ਸੀ ਆਹ ਦੇਖ ਲਓ ਕੀ ਹਾਲ ਇਹਨਾਂ ਦਾ ਆਹ ਹਾਲਤ ਦੇਖ ਲਓ ਓਏ ਆ ਐਦਾਂ ਹੀ ਹੈ ਹਰਾਮੇਲੇ ਜੋਂਗੇ ਚ ਲੜੇ ਸੀ ਉਹ ਜੋਂਗੇ ਵਿੱਚ ਵੀ ਇੱਦੀ ਲੜੇ ਸੀ ਇਹ ਇਹ ਲੜਦੇ ਰਹਿੰਦੇ ਆਮਾਨ ਸਾਹਿਬ ਅਸੋ ਚੋ ਤੇ ਚੱਜੂ ਭਾਈ ਬੈਠੇ ਸੀ ਇਹ ਉਹ ਕੋਈ ਕਹਿੰਦਾ 500 ਕਰੋੜ ਦੀ ਕੁਰਸੀ ਖਰੀਦ ਲਈ ਕੋਈ ਕਹਿੰਦਾ ਇੰਨੇ ਦੀ ਖਰੀਦ ਲਈ ਆ ਇਹਨਾਂ ਦੇ ਆਹ ਕਾਂਗਰਸ ਹੈ ਜੀ ਇਹ ਇੱਥੇ ਆਉਣ ਦੇ ਕਾਬਿਲ ਹੈਗੇ ਜਿੰਨੇ ਵੀ ਹੈਗੇ ਇਹ ਇਹ ਆਉਣ ਦੇ ਕਾਬਿਲ ਹੈਗੇ ਇੱਥੇ 4 ਘੰਟੇ ਨੇ ਤਾਂ ਬੈਠਿਆ ਨਹੀਂ ਜਾਂਦਾ 4 ਘੰਟੇ ਅੱਛਾ ਆਪਦੀਆਂ ਗੱਲਾਂ ਸੁਣਾ ਕੇ ਅਸੀਂ ਬੱਸ ਦਾ ਜੋ ਆਰਡਰ ਹੋ ਗਿਆ ਸਟੇਅਰ ਦਾ ਹੋ ਗਿਆ ਜੀ ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ ਚੇਅਰ ਦਾ ਮਫੈਸਲਾ ਮੰਨਣ ਨੂੰ ਤਿਆਰ ਨਹੀਂ ਭਾਈ ਸਾਹਿਬ ਸਾਰੇ ਮਾਣਯੋਗ ਮੈਂਬਰ ਆਪੀ ਆਪਣੀ ਜਗ੍ਹਾ ਤੇ ਬੈਠੋ ਹੁਣ ਸਾਰਾ ਬੋਲਦਿਓ ਤੁਸੀਂ ਜਾਓ ਨਾਲ ਸਾਰੇ ਬੈਠੋ ਕੋਈ ਫਾਇਦਾ ਨਹੀਂ ਸੀਮ ਸਿੰਘ ਸਾਹਿਬ ਇੱਕ ਮਿੰਟ ਤੁਸੀਂ ਫਿਰ ਬੈਠੋ ਫਿਰ ਇੱਕ ਮਿੰਟ ਬੈਠੋ ਜੀ ਚੇਅਰ ਸਾਹਿਬ ਤੁਸੀਂ ਲੋ ਫਿਰ ਜਾਓ ਜਾ ਜਾਓ ਜਾ ਬੈਠੋ क्यों बैठिए होर यू लग्याम जंचायती चोड़ हुई नहीं पता लग्या सदन चलन बैठो सा

ਸੀਐਮ ਸਾਹਿਬ ਇੱਕ ਮਿੰਟ ਜੀ ਇਹਨਾਂ ਦੀ ਸੁਣ ਲਈਏ ਬੈਠੋ ਆ ਬਾਜਵਾ ਜੀ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਹ ਸਪੀਕਰ ਸਾਹਿਬ ਪਹਿਲੇ ਹੀ 2 ਮਿੰਟ ਦੇ ਦਿੰਦੇ ਕੀ ਮਾੜਾ ਸੀ ਜੀ ਮੈਂ ਚਲੋ ਜੀ ਤੁਸੀਂ ਬੈਠੋ ਜੀ ਕਿਸੇ ਨੇ ਨਹੀਂ ਕਹਿਣਾ ਕੁਝ ਇੱਧਰ ਜਾ ਕੋਈ ਬਾਜਵਾ ਜੀ ਕੇਅਰ ਨੂੰ ਡਸ ਕਰੋ ਜੀ ਮੇਰੀ ਗੱਲ ਸੁਣੋ ਸਪੀਕਰ ਸਾਹਿਬ ਮੇਰੀ ਬੇਨਤੀ ਸੁਣੋ ਇੱਕ ਮਿੰਟ ਜੀ ਹਰੇਕ ਨੂੰ ਹੋਊਗਾ ਅਸੀਂ ਸਪੀਕਰ ਸਾਹਿਬ ਮੇਰੀ ਬੇਨਤੀ ਸੁਣੋ ਤੂੰ ਕੌਣ ਹੈ ਤੁਸੀਂ ਉਹ ਵੀ ਜਾ ਯਾਰ ਇੱਧਰ ਇੱਧਰ ਕਿਹਦੇ ਵਿੱਚ ਕੀਤਾ ਜਾਵੇ ਬਾਜਵਾ ਸਾਹਿਬ ਤੂੰ ਕੌਣ ਹੈ ਕੇ ਅਡਰੈਸ ਕਰੋ ਉਹ ਜੀ ਸਪੀਕਰ ਸਾਹਿਬ ਉਹ ਜਾ ਯਾਰ ਲੈ ਜਾ ਮੈਂ ਜਾਣਦਾ ਤੇ ਅੱਜ ਪੰਜਾਬ ਦੇ ਬਹੁਤ ਹੀ ਅਹਿਮ ਮੁੱਦੇ ਤੇ ਡਿਸਕਸ਼ਨ ਹੋ ਰਹੀ ਆ ਬੜੇ ਬੜੇ ਅਫਸੋਸ ਦੀ ਗੱਲ ਹੈ ਬੜੇ ਅਫਸੋਸ ਦੀ ਗੱਲ ਹੈ ਕਿ ਸਦਨ ਦੇ ਵਿੱਚ ਹੰਗਾਮਾ ਬੇਨਤੀ ਸੁਣੋ ਸਰ ਬੇਨਤੀ ਸੁਣੋ ਸਰ ਇੱਕ ਮਿੰਟ ਸਪੀਕਰ ਸਾਹਿਬ ਬਹੁਤ ਧੰਨਵਾਦ ਹਾਂ ਬਸ ਮੇਰੀ ਬੇਨਤੀ ਸੁਣੋ ਸਰ ਸਪੀਕਰ ਬਹੁਤ ਬਹੁਤ ਧੰਨਵਾਦ ਜੀ ਅਸੀਂ ਇਹ ਪਹਿਲਕੱਲੀ ਅਸੀਂ ਕਿੰਨੀਆਂ ਵੀ ਇੱਥੇ ਬੰਨਿਆ ਸਵੇਰ ਦੇ ਹਰ ਬੁਲਾਾਰੇ ਦੇ ਵਿੱਚ ਮੈਂ ਤੁਹਾਨੂੰ ਬੁਲਾ ਰਿਹਾ ਹਰ ਬੁਲਾਾਰੇ ਤੋਂ ਪਹਿਲਾਂ ਬੋਲਦੇ ਹਰ ਬੁਲਾਾਰੇ ਤੋਂ ਬਾਅਦ ਬੋਲਦੇ ਕਿੰਨੀ ਕ ਵਾਰ ਸੁਣੋਗੇ ਇੱਕ ਨੰਬਰ ਤੇ ਸੁਖਪਾਲ ਸਿੰਘ ਜੀ ਬੈਠੋ ਬੈਠੋ ਦੀਵਾ ਦੀਵਾ ਬੁਝਣ ਮੇਰੇ ਫਰਕਦਾ ਹੁੰਦਾ ਹੈ ਫੜ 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 ਜਾਣਾ ਕਰਦਾ ਹੁੰਦਾ ਹੈ ਬੁਝਣ ਲੱਗਿਆ ਦੀਵਾ ਇਹਨਾਂ ਦਾ ਹੁਣ ਗੱਲ ਨਹੀਂ ਬਾਤ ਨਹੀਂ ਬੋਲਣੀ ਕਹਿੰਦੇ ਕਿਸੇ ਨੂੰ ਮੇਰੇ ਕੋਲੇ 1 ਮਿੰਟ ਦੀ 1 ਮਿੰਟ ਇੱਕੋ ਹੀ ਸੀਨ ਦਾ